ਜੇਕਰ ਆਪਾਂ ਫੌਜ ਵਾਲੇ ਪਹਿਲੂ ਨੂੰ ਵੀ ਸਮਝਣਾ ਹੋਵੇ, ਫੌਜ ਵੱਲੋਂ ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਹਾਂ ਜੀ, ਆਪਰੇਸ਼ਨ ਸਿੰਦੂਰ ਅਸੀਂ ਮੁਕੰਮਲ ਪੜਾਅ ਤੇ ਹਾਂ, ਪਰ ਅਜੇ ਬੰਦ ਨਹੀਂ ਕੀਤਾ। ਗੱਲਬਾਤ ਤੋਂ ਬਾਅਦ ਫੈਸਲਾ ਲਵਾਂਗੇ। ਦੋਵਾਂ ਮੁਲਕਾਂ ਦੇ ਵਿੱਚ ਗੱਲਬਾਤ ਜਿਹੜੀ ਅੱਜ ਹੋਈ ਹੈ, ਉਹਦੇ ਵੇਰਵੇ ਜਦੋਂ ਤੱਕ ਤੁਸੀਂ ਇਹ ਪ੍ਰੋਗਰਾਮ ਦੇਖੋਗੇ ਤਦ ਤੱਕ ਸਾਹਮਣੇ ਆ ਜਾਣਗੇ। ਪਰ ਫੌਜ ਵੱਲੋਂ ਪੂਰੀ ਇਹ ਜਦੋਂ ਜੰਗਬੰਦੀ ਦਾ ਐਲਾਨ ਹੋ ਗਿਆ, ਸੀਜ਼ਫਾਇਰ ਦਾ ਐਲਾਨ ਹੋ ਗਿਆ, ਉਹ ਤੋਂ ਬਾਅਦ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਗਿਆ ਕਿ ਅਸੀਂ ਜੀ 100 ਤੋਂ ਵੱਧ ਅੱਤਵਾਦੀ ਮਾਰੇ ਨੇ ਇਸ ਫੌਜੀ ਕਾਰਵਾਈ 'ਚ, ਏਅਰ ਸਟ੍ਰਾਈਕ 'ਚ, ਤੇ ਉਹ ਤੋਂ ਬਾਅਦ ਆਪਸੀ ਜਿਹੜੀ ਗੋਲੀਬਾਰੀ ਹੋਈ, ਉਧਰੋਂ ਡਰੋਨ ਛੱਡੇ ਗਏ, ਅਸੀਂ ਜਵਾਬੀ ਕਾਰਵਾਈ ਕੀਤੀ, ਉਧਰੋਂ ਮਿਜ਼ਾਈਲਾਂ ਛੱਡੀਆਂ ਗਈਆਂ, ਅਸੀਂ ਜਵਾਬੀ ਕਾਰਵਾਈ ਕੀਤੀ, ਉਹਨਾਂ ਨੇ ਰਾਕਟ ਦਾਗੇ, ਅਸੀਂ ਜਵਾਬੀ ਕਾਰਵਾਈ ਕੀਤੀ। ਸੋ ਭਾਰਤ ਦੀ ਫੌਜ ਵੱਲੋਂ ਸਾਂਝੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਦੱਸਿਆ ਗਿਆ ਕਿ ਅਸੀਂ 40 ਉਹਨਾਂ ਦੇ ਸੈਨਿਕ ਵੀ ਮਾਰ ਮੁਕਾਏ ਨੇ। ਹਾਂ, ਜਿੱਥੇ 100 ਤੋਂ ਵੱਧ ਅੱਤਵਾਦੀ ਮਾਰੇ ਜਾਣ ਦੀ, 40 ਦੇ ਕਰੀਬ ਫੌਜੀਆਂ ਦੇ ਉਹਨਾਂ ਦੇ ਮਾਰੇ ਜਾਣ ਦੀ, ਪਾਕਿਸਤਾਨ ਦੇ ਫੌਜੀਆਂ ਦੇ, ਤੇ ਇਹ ਉਹਦੇ ਨਾਲ ਨਾਲ ਉਹਨਾਂ ਦੇ ਏਅਰਵੇਜ਼ ਨੂੰ ਉਡਾਉਣ ਦੀ, ਉਹ ਸਾਰੀਆਂ ਗੱਲਾਂ ਪ੍ਰੈਸ ਬਿਆਨ ਦੇ ਵਿੱਚ ਸਾਂਝੀਆਂ ਕੀਤੀਆਂ ਭਾਰਤੀ ਫੌਜ ਵੱਲੋਂ। ਉੱਥੇ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਉਹਨਾਂ ਦੇ ਕੁਝ ਜਹਾਜ਼ ਵੀ ਡੇਗੇ ਨੇ ਤੇ ਸਾਡੇ ਵੀ ਕੁਝ ਨਾਗਰਿਕ ਮਾਰੇ ਗਏ ਨੇ ਤੇ ਸਾਡੇ 5 ਜਵਾਨ ਸ਼ਹੀਦ ਵੀ ਹੋਏ ਨੇ। ਜਦੋਂ ਇਹ ਸਵਾਲ ਆਇਆ ਕਿ ਜੀ ਕਿੰਨੇ ਜਹਾਜ਼ ਡੇਗੇ ਨੇ, ਹੈ ਨਾ, ਜਾਂ ਕੀ ਮੰਨਦੇ ਹੋ ਕਿ 40 ਉਹ ਉਹਨਾਂ ਦੇ ਸੈਨਿਕ ਮਰੇ ਨੇ, ਵੱਧ ਘੱਟ ਵੀ ਹੋ ਸਕਦੇ ਆ, 100 ਹੀ ਅੱਤਵਾਦੀ ਮਰੇ ਨੇ ਜੀ, ਵੱਧ ਘੱਟ ਵੀ ਹੋ ਸਕਦੇ ਆ, ਤਾਂ ਭਾਰਤੀ ਫੌਜ ਦੇ ਪ੍ਰੈਸ ਕਾਨਫਰੰਸ ਬੈਠੇ ਨੁਮਾਇੰਦਿਆਂ ਨੇ ਜਵਾਬ ਦਿੱਤਾ ਕਿ ਸਾਡਾ ਕੰਮ ਕਾਰਵਾਈ ਕਰਨਾ ਸੀ, ਸਾਡਾ ਕੰਮ ਐਕਸ਼ਨ ਲੈਣਾ ਸੀ, ਉਸ ਐਕਸ਼ਨ ਨੂੰ ਅੰਜਾਮ ਦੇਣਾ ਸੀ, ਲਾਸ਼ਾਂ ਗਿਣਨਾ ਸਾਡਾ ਕੰਮ ਨਹੀਂ ਸੀ। ਹਾਂ, ਉਹ ਕਹਿੰਦੇ ਕਿ ਜਹਾਜ਼ ਕਿੰਨੇ ਡਿੱਗਿਆ ਦੀ ਸਾਨੂੰ ਜਾਣਕਾਰੀ ਹੈਗੀ ਹੈ, ਪਰ ਅਸੀਂ ਦੱਸਣਾ ਨਹੀਂ, ਉਹਦਾ ਮਲਬਾ ਮੁਲਬਾ ਸਾਰਾ ਇਕੱਠਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪਰ 5 ਜਵਾਨ ਸ਼ਹੀਦ ਹੋਣ ਦੀ ਗੱਲ ਜ਼ਰੂਰ ਭਾਰਤੀ ਫੌਜ ਵੱਲੋਂ ਕਹੀ ਗਈ ਕਿ ਸਾਡੇ ਵੀ 5 ਜਵਾਨ ਸ਼ਹੀਦ ਹੋਏ ਨੇ, ਤੇ ਨਾਲ ਦੀ ਨਾਲ ਉਹਨਾਂ ਨੇ ਭਾਰਤ ਦੇ ਕੁਝ ਨਾਗਰਿਕਾਂ ਦੇ ਮਾਰੇ ਜਾਣ ਦੀ ਵੀ ਗੱਲ ਕਹੀ ਕਿ ਇਸ ਜੰਗ 'ਚ ਉਹ ਵੀ ਮਾਰੇ ਗਏ ਜਾਂ ਸ਼ਹੀਦ ਹੋਏ, ਤੁਸੀਂ ਸ਼ਬਦ ਕਹਿ ਸਕਦੇ। ਇਹਦੇ ਬਾਰੇ ਅਧਿਕਾਰਤ ਬਿਆਨ ਸਰਕਾਰ ਨੇ ਨਹੀਂ ਦਿੱਤਾ ਕੋਈ ਕਿ ਹਾਂ ਜਿੰਨੇ ਮਾਰੇ ਗਏ ਉਹਨਾਂ ਦੇ ਪਰਿਵਾਰਾਂ ਲਈ ਮੁੜ ਵਸੇਬੇ ਲਈ ਕੀ ਪ੍ਰਕਿਰਿਆ ਕੀਤੀ ਜਾਊਗੀ, ਕਿਉਂਕਿ ਜਿਵੇਂ ਆਪਾਂ ਪੰਜਾਬ ਦੇ ਸਰਹੱਦੀ ਖੇਤਰ ਦੀ ਗੱਲ ਕਰਦੇ ਹਾਂ, ਇਹ ਜ਼ਿਆਦਾਤਰ ਜਿਹੜੀ ਗੋਲੀਬਾਰੀ 'ਚ ਨੁਕਸਾਨਿਆ ਹੋਇਆ ਇਹ ਹੈ ਸਾਡਾ LOC ਦੇ ਉੱਤੇ। ਸੋ ਜਿਹੜੀ ਉਹ ਉਸ ਲਾਈਨ ਦੇ ਉੱਤੇ ਜਾ ਕੇ ਜੰਮੂ ਕਸ਼ਮੀਰ ਦੇ ਉਸ ਖੇਤਰ 'ਚ, ਪੁੰਛ ਖੇਤਰ ਜਾਂ ਹੋਰ ਉਸ ਖੇਤਰਾਂ ਦੇ ਵਿੱਚ।
ਸੋ ਕਹਿੰਦੇ ਜੀ ਕਰੀਬ 24 ਘੰਟਿਆਂ ਬਾਅਦ ਉਸ ਸਾਰੀ ਸੀਜ਼ ਫਾਇਰ ਤੋਂ ਭਾਰਤੀ ਫੌਜ ਨੇ ਆਪਰੇਸ਼ਨ ਸਿੰਦੂਰ ਦੀ ਜਾਣਕਾਰੀ ਸਾਂਝੀ ਕੀਤੀ, ਜਿਸ 'ਚ ਉਹਨਾਂ ਨੇ ਬਕਾਇਦਾ ਇਹ ਗੱਲ ਕਹੀ ਹੈ ਕਿ ਅਸੀਂ ਇਹਨੂੰ ਪੂਰਾ ਕਰ ਲਿਆ। ਉਹਨਾਂ ਨੇ ਕਿਹਾ ਕਿ ਸਾਡੇ ਫੌਜੀ ਟਿਕਾਣੇ ਤੇ ਸਾਰੇ ਪਾਇਲਟ ਸੁਰੱਖਿਅਤ ਰਹੇ। ਭਾਰਤੀ ਫੌਜ ਨੇ ਇਹ ਗੱਲ ਬੜੇ ਜ਼ੋਰ ਨਾਲ ਦੁਹਰਾਈ ਆ ਕਿ ਅਸੀਂ ਉਹਨਾਂ ਦੇ ਫੌਜੀ ਟਿਕਾਣਿਆਂ ਨੂੰ ਫਿਰ ਬਾਅਦ ਚੋਂ ਨਿਸ਼ਾਨਾ ਬਣਾਇਆ ਜਦੋਂ ਉਹਨਾਂ ਨੇ ਸਾਡੇ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਆਪਣਿਆਂ ਨੂੰ ਬਚਾਉਣ 'ਚ ਕਾਮਯਾਬ ਹੋਏ ਹਾਂ, ਆਪਣੇ ਸਾਰੇ ਪਾਇਲਟਾਂ ਨੂੰ ਬਚਾਉਣ 'ਚ ਕਾਮਯਾਬ ਹੋਏ ਹਾਂ ਤੇ ਇਹ ਸਾਡਾ ਮਿਲ ਕੇ ਤਿੰਨੋਂ ਫੌਜਾਂ ਦਾ ਸਾਂਝਾ ਆਪਰੇਸ਼ਨ ਸੀ, ਜਿਸ 'ਚ ਹਵਾਈ ਫੌਜ ਨੇ ਬਹੁਤ ਵੱਡੀ ਭੂਮਿਕਾ ਨਿਭਾਈ ਹੈ, ਦੂਜੀਆਂ ਫੌਜਾਂ ਨੇ ਨਾਲ ਸਪੋਰਟ ਕੀਤਾ ਤੇ ਇਹ ਸਭ ਦੇ ਦਰਮਿਆਨ ਸਾਨੂੰ ਖੁੱਲ੍ਹੇ ਹੱਥ ਮਿਲੇ, ਜਿਹਦੇ ਕਾਰਨ ਅਸੀਂ ਇਹ 'ਚ ਕਾਮਯਾਬ ਹੋਏ। ਕਹਿੰਦੇ ਕਿ ਅਸੀਂ ਉਹਨਾਂ ਦੇ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ, ਪਰ ਸਾਡੇ ਪਾਇਲਟ ਸੁਰੱਖਿਅਤ ਰਹੇ। ਆਪਰੇਸ਼ਨ ਤੋਂ ਬਾਅਦ ਘੁਸਪੈਠ ਦੀ ਕੋਸ਼ਿਸ਼ ਹੋਈ ਹੈ, ਪਰ ਪਾਕਿਸਤਾਨੀ ਫੌਜ ਜਾਂ ਉਹਨਾਂ ਦੇ ਜਵਾਨ ਸਾਡੀ ਹੱਦ 'ਚ ਦਾਖਲ ਨਹੀਂ ਹੋਣ ਦਿੱਤੇ ਗਏ। ਪਾਕਿਸਤਾਨ ਨੇ ਫਿਰ ਕੋਈ ਗਲਤੀ ਕੀਤੀ ਤਾਂ ਕਹਿੰਦੇ ਅਸੀਂ ਮੁੜ ਵੀ ਕਾਰਵਾਈ ਕਰਨ ਲਈ ਤਿਆਰ ਰਵਾਂਗੇ। ਹੈ ਦੂਸਰਾ ਕਹਿੰਦੇ ਮਕਸਦ ਟਾਰਗੇਟ ਹਿੱਟ ਕਰਨਾ ਸੀ ਸਾਡਾ, ਲਾਸ਼ਾਂ ਗਿਣਨਾ ਨਹੀਂ ਸੀ। ਪਾਕਿਸਤਾਨ ਦੇ ਕਿੰਨੇ ਜਹਾਜ਼ ਡਿੱਗੇ ਉਹ ਨੰਬਰ ਸਾਨੂੰ ਪਤਾ, ਪਰ ਅਸੀਂ ਦੱਸਣੇ ਨਹੀਂ ਹੈ। ਉਹ ਕਹਿੰਦੇ ਕਿ ਇਹ ਚਿੰਤਾ, ਮਤਲਬ ਕਿ ਚਿੰਤਾ ਨਾ ਕਰੋ, ਭਾਰਤੀ ਫੌਜ ਦੇ ਹੁੰਦਿਆਂ ਅਸੀਂ ਤੁਹਾਨੂੰ ਭਰੋਸਾ ਦਿੰਦੇ ਹਾਂ ਕਿ ਸਾਨੂੰ ਪਤਾ ਹੈ ਅਸੀਂ ਕਦੋਂ ਕੀ ਕਰਨਾ। ਸੋ ਇਸ ਦੇ ਨਾਲ ਨਾਲ ਭਾਰਤ ਨੇ ਕਹਿੰਦੇ ਪਾਕਿਸਤਾਨ ਦੇ 500 ਕਿਲੋਮੀਟਰ ਦੇ ਅੰਦਰ ਤੱਕ ਜਾ ਕੇ ਇਹ ਸਟ੍ਰਾਈਕ ਕੀਤੀ ਸੀ। 90% ਤੋਂ ਜ਼ਿਆਦਾ ਸਾਡੇ ਕਹਿੰਦੇ ਐਕਸ਼ਨ ਨੇ ਜਿਹੜੇ ਉਹ ਸਫਲ ਹੋਏ ਨੇ। ਜੇ 100 ਹਮਲੇ ਕੀਤੇ ਉਹਨਾਂ ਚੋਂ 90 ਸਾਡੇ ਟਾਰਗੇਟ ਨੂੰ ਬਿੰਨ ਕੇ ਮੁੜੇ ਨੇ, ਹੈ ਨਾ, ਪਰ ਉਹਨਾਂ ਦੇ ਅਸੀਂ ਕਹਿੰਦੇ 100% ਖਾਰਜ ਕੀਤੇ ਨੇ ਲਗਭਗ। ਸੋ ਲੜਾਈ ਛੋਟੀ ਸੀ ਪਰ ਕਹਿੰਦੇ ਫੈਸਲਾ ਕੁੱਲ ਸੀ। 4 ਦਿਨਾਂ 'ਚ ਇਹਦੇ ਤੇ ਰੋਕ ਲੱਗ ਗਈ ਆ। ਸੋ 4 ਦਿਨਾਂ ਦੀ ਲੜਾਈ ਸੀ। ਹਾਂ, ਸੋ ਆਪਾਂ ਇਸੇ ਲਈ ਆਪਾਂ ਇਹ ਗੱਲ ਕਰਕੇ ਹਟੇ ਕਿ ਉਹ ਤੋਂ ਬਾਅਦ ਹੁਣ ਜ਼ਿੰਦਗੀ ਆਮ ਵਾਂਗ ਧੜਕਣ ਲੱਗੀ ਆ, ਵਾਪਸ ਪਰਤਣ ਲੱਗੀ ਆ ਤੇ ਜ਼ਿੰਦਗੀ ਨਾਰਮਲ ਹੋਣ ਲੱਗੀ ਆ। ਤੇ ਇਹਦੇ ਵਿੱਚ ਪੰਜਾਬ ਦੇ ਪਾਣੀ ਵਾਲਾ ਮਸਲਾ ਫਿਰ ਭਖਣ ਲੱਗਾ। ਅਕਾਲੀ ਦਲ ਦੀ ਰਾਜਨੀਤੀ ਤੇ ਮੁੜ ਕੇ ਚਰਚਾ ਹੋਣ ਲੱਗੀ ਆ। ਕੇਪੀਐਸ ਦੇ ਗਿੱਲ ਦੇ ਪਰਿਵਾਰ ਦੇ ਮੈਂਬਰਾਂ ਦੇ ਬਿਆਨੀਆਂ ਨਾਲ ਚਰਚਾ ਹੋਣ ਲੱਗੀ ਆ। ਮੁੱਖ ਮੰਤਰੀ ਸਾਹਿਬ 2-3 ਗੇੜੇ ਲਾ ਆਏ, ਹੈ ਨਾ, ਤੇ ਉਹ ਕਿਸਾਨਾਂ ਨੂੰ ਚੈਲੰਜ ਕਰ ਰਹੇ ਸੀ, ਅੱਜ ਕਿਸਾਨਾਂ ਨੇ ਵੀ ਧਰਨਾ ਲਾ ਲਿਆ ਨੰਗਲ 'ਚ। ਸੋ ਇਹ ਸਾਰੀ ਪ੍ਰਕਿਰਿਆਵਾਂ ਵੀ ਚਰਚਾ 'ਚ ਰਹੀਆਂ ਖੂਬ।